ਕਿ ਬਾਬਾ ਗੁਰਿੰਦਰ ਸਿੰਘ ਜੀ ਵੱਲੋਂ ਪਿਛਲੇ ਇੱਕ ਸਾਲ ਤੋਂ ਵੱਖ-ਵੱਖ ਸਿਆਸੀ ਆਗੂਆਂ ਦੇ ਨਾਲ ਕੀਤੀਆਂ ਗਈਆਂ ਮੁਲਾਕਾਤਾਂ ਦੇ ਕਾਰਨ ਪੰਜਾਬ ਭਰ ਦੇ ਲੋਕ ਜਿਹੜੇ ਆ ਉਹ ਦੁਚਿੱਤੀ 'ਚ ਸੀਗੇ, ਉਹ ਭੰਬਲ ਭੂਸੇ ਦੇ ਵਿੱਚ ਸੀਗੇ। ਕਿਤੇ ਨਾ ਕਿਤੇ ਪੰਜਾਬੀ ਮਨ ਦੇ ਵਿੱਚ ਇਹ ਧਾਰਨਾ ਬਣਾ ਕੇ ਬੈਠੇ ਸੀਗੇ ਕਿ ਬਾਬਾ ਗੁਰਿੰਦਰ ਸਿੰਘ ਜੀ ਕੋਈ ਨਾ ਕੋਈ ਸਿਆਸੀ ਪਾਰਟੀ ਜਿਹੜੀ ਜੁਆਇਨ ਕਰਨਗੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦਾ ਚਿਹਰਾ ਕਿਸੇ ਨਾ ਕਿਸੇ ਪਾਰਟੀ ਵੱਲੋਂ ਹੋਣਗੇ। ਔਰ ਇਹ ਜਿਹੜਾ ਸਵਾਲ ਆ ਉਹ ਹਰ ਪੰਜਾਬੀ ਦੀ ਤਰ੍ਹਾਂ, ਹਰ ਪੰਜਾਬ ਦਾ ਦਰਦ ਰੱਖਣ ਵਾਲੇ ਦੀ ਤਰ੍ਹਾਂ ਮੇਰੇ ਮਨ ਦੇ ਵਿੱਚ ਸੀਗਾ ਔਰ ਮੈਂ ਇਸ ਕਰਕੇ ਇਹ ਮੁਲਾਕਾਤ ਦਾ ਸਮਾਂ ਮੰਗਿਆ ਔਰ ਇਸ ਕਰਕੇ ਮੁਲਾਕਾਤ ਦਾ ਜਿਹੜਾ ਉਹ ਸਬੱਬ ਬਣਿਆ। ਸ਼ਾਇਦ ਮੈਂ ਕਰੀਬ ਕਰੀਬ ਪੈਂਤੀ ਸਾਲ ਬਾਅਦ ਉਸ ਡੇਰੇ ਦੇ ਅੰਦਰ ਗਿਆ ਸੀਗਾ, ਉੱਥੇ ਪੈਰ ਪਾਇਆ। ਉੱਨੀ ਸੌ ਸਤਾਸੀ ਅਠਾਸੀ ਦੇ ਵਿੱਚ ਜਦੋਂ ਟੀਨ ਏਜ ਦੇ ਵਿੱਚ ਸੀਗੇ, ਉਦੋਂ ਕਿਤੇ ਡੇਰੇ ਦੇ ਵਿੱਚ ਉਦੋਂ ਮੈਂ ਗਿਆ ਹੋਊਂਗਾ। ਪੈਂਤੀ ਚਾਲੀ ਸਾਲ ਬਾਅਦ, ਪੈਂਤੀ ਸਾਲ ਬਾਅਦ ਉਸ ਡੇਰੇ ਦੇ ਵਿੱਚ ਉਸ ਦਿਨ, ਇਹ ਦੋ ਦਿਨ ਪੁਰਾਣੀ ਗੱਲ ਹੈ, ਮੈਂ ਉੱਥੇ ਗਿਆ ਵਾਂ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਬਾਬਾ ਗੁਰਿੰਦਰ ਸਿੰਘ ਹੋਣਾ ਦਾ, ਜਿਨ੍ਹਾਂ ਨੇ ਮੈਨੂੰ ਮਿਲਣ ਦਾ ਖੁੱਲ੍ਹਾ ਸਮਾਂ ਦਿੱਤਾ, ਖੁੱਲ੍ਹ ਦਿਲੀ ਦੇ ਨਾਲ ਵਿਚਾਰ ਕਰਨ ਦਾ ਮੌਕਾ ਦਿੱਤਾ, ਖੁੱਲ੍ਹ ਦਿਲੀ ਦੇ ਨਾਲ ਚਰਚਾ ਕੀਤੀ। ਔਰ ਮੇਰੇ ਵਾਸਤੇ ਬੜੇ ਸਨਮਾਨ ਵਾਲੀ ਗੱਲ ਸੀਗੀ ਕਿ ਇੱਕ ਮੈਂ ਆਮ ਜਿਹਾ ਬੰਦਾ, ਨਾ ਮੇਰੀ ਕੋਈ ਪਾਰਟੀ, ਨਾ ਮੇਰੀ ਕੋਈ ਹੈਸੀਅਤ, ਫਿਰ ਵੀ ਮੈਂ ਸਮਾਂ ਮੰਗਿਆ ਤੇ ਮੈਨੂੰ ਸਮਾਂ ਦਿੱਤਾ ਗਿਆ। ਔਰ ਉੱਥੇ ਮੇਰਾ ਮਾਣ, ਮੇਰਾ ਮਤਲਬ ਸਨਮਾਨ ਮੈਂ ਇਸੇ 'ਚ ਮਹਿਸੂਸ ਕੀਤਾ ਕਿ ਬਾਬਾ ਗੁਰਿੰਦਰ ਸਿੰਘ ਹੋਣਾ ਵੱਲੋਂ ਮੈਨੂੰ ਕਿਹਾ ਗਿਆ ਕਿ ਮੈਂ ਬੜੀ ਚੰਗੀ ਤਰ੍ਹਾਂ ਤੁਹਾਨੂੰ ਜਾਣਦਾ ਵਾਂ ਔਰ ਬਹੁਤ ਚੰਗੀ ਤਰ੍ਹਾਂ ਤੁਹਾਨੂੰ ਸੁਣਦਾ ਰਹਿੰਦਾ ਵਾਂ। ਉੱਥੇ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਜਿਹੜਾ ਮੈਨੂੰ ਮੌਕਾ ਮਿਲਿਆ ਔਰ ਇਹਦੇ ਨਾਲ ਨਾਲ ਬਿਆਸ ਦੇ ਜਿਹੜੇ ਪ੍ਰਬੰਧ ਆ ਡੇਰੇ ਦੇ ਅੰਦਰ ਚੱਲਦੇ, ਮੈਂ ਫੇਰ ਇੱਕ ਗੱਲ ਕਹਿਣੀ ਚਾਹੁੰਦਾ ਕਿ ਮੈਂ ਕੋਈ ਸਫਾਈਆਂ ਨਹੀਂ ਦੇਣ ਲੱਗਾ ਡੇਰੇ ਦੇ ਉੱਤੇ। ਹਾਂ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਲੋਕਾਂ ਦੇ ਮਨ 'ਚ ਸ਼ੰਕੇ ਸੀਗੇ, ਮੇਰੇ ਮਨ 'ਚ ਵੀ ਸੀਗੇ, ਉਹਨਾਂ ਨੂੰ ਮੈਂ ਦੂਰ ਕਰਨ ਦੀ ਆਪਣੇ ਤੇ ਮੈਂ ਦੂਰ ਕੀਤੇ, ਮੈਂ ਤੁਹਾਡੇ ਤੱਕ ਵੀ ਉਹ ਗੱਲ ਲੱਗਾ ਵਾਂ ਜਿਹੜੀ ਪਹੁੰਚਾਉਣ। ਇਸ ਕਰਕੇ ਉਹ ਮੈਂ ਮੁਲਾਕਾਤ ਦਾ ਸਮਾਂ ਮੰਗਿਆ ਸੀ ਔਰ ਉੱਥੇ ਡੇਰੇ ਦੇ ਪ੍ਰਬੰਧ ਵੇਖਣ ਦਾ ਵੀ ਮੈਨੂੰ ਜਿਹੜਾ ਉਹ ਮੌਕਾ ਮਿਲਿਆ। ਮੈਂ ਸਭ ਤੋਂ ਪਹਿਲਾਂ ਬਾਬਾ ਜੀ ਨੂੰ ਜਿਹੜਾ ਸਵਾਲ ਕੀਤਾ, ਸਵਾਲ ਤੇ ਮੈਂ ਚਲੋ ਐਡੇ ਵੱਡੇ ਬੰਦੇ ਨੂੰ ਆਪਾਂ ਕੀ ਕਰ ਸਕਦੇ ਹਾਂ, ਐਡੀ ਵੱਡੀ ਸ਼ਖਸੀਅਤ ਨੂੰ, ਮੈਂ ਉਹਨਾਂ ਕੋਲੋਂ ਪਹਿਲੀ ਗੱਲ ਇਹ ਪੁੱਛੀ ਕਿ ਲੋਕ ਸੋਚ ਰਹੇ ਆ, ਲੋਕਾਂ ਦੇ ਵਿੱਚ ਇੱਕ ਭਰਮ ਪੈਦਾ ਕੀਤਾ ਜਾ ਰਿਹਾ ਕਿ ਬਾਬਾ ਗੁਰਿੰਦਰ ਸਿੰਘ ਦੋ ਹਜ਼ਾਰ ਸਤਾਈ ਦੇ ਵਿੱਚ ਕਿਸੇ ਪਾਰਟੀ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਹੋਣਗੇ, ਕੀ ਬਾਬਾ ਜੀ ਇਹ ਗੱਲ ਸੱਚ ਆ? ਤੇ ਉਹਨਾਂ ਨੇ ਬੜੇ ਹੀ ਸਰਲ ਸੁਭਾਅ ਦੇ ਵਿੱਚ, ਸਰਲ ਅੱਖਰਾਂ ਦੇ ਵਿੱਚ ਮੈਨੂੰ ਜਵਾਬ ਦਿੱਤਾ ਕਿ ਤੁਸੀਂ ਸਮਝਦੇ ਹੋ ਕਿ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਵਾ ਉਹ ਡੇਰਾ ਬਿਆਸ ਦੇ ਮੁਖੀ ਤੋਂ ਵੱਡਾ ਅਹੁਦਾ ਵਾ। ਤੇ ਮੈਂ ਵੀ ਸਪਸ਼ਟ ਤੌਰ ਤੇ ਉਹਨਾਂ ਨੂੰ ਕਿਹਾ ਕਿ ਨਾ ਤੇ ਦੁਨੀਆ ਇਸ ਚੀਜ਼ ਨੂੰ ਮੰਨਦੀ ਆ ਵੀ ਮੁੱਖ ਮੰਤਰੀ ਦਾ ਅਹੁਦਾ ਜਿਹੜਾ ਵਾ ਉਹ ਡੇਰਾ ਮੁਖੀ ਤੋਂ ਵੱਡਾ ਵਾ, ਤੇ ਨਾ ਹੀ ਮੈਂ ਮੰਨਦਾ ਵਾਂ। ਤੇ ਫਿਰ ਉਹ ਕਹਿੰਦੇ ਫਿਰ ਤੁਸੀਂ ਕਿਸ ਤਰ੍ਹਾਂ ਸੋਚ ਸਕਦੇ ਹੋ ਕਿ ਮੈਂ ਇਹ ਅਹੁਦੇ ਤੋਂ ਜੇ ਮੈਂ ਰਿਟਾਇਰ ਹੋਇਆ ਤੇ ਮੈਂ ਮੁੱਖ ਮੰਤਰੀ ਦਾ ਅਹੁਦਾ ਲੈ ਲੂੰਗਾ? ਇਹ ਫਿਰ ਤੁਸੀਂ ਤੁਸੀਂ ਆਪਣੇ ਮਨ ਨੂੰ ਹੀ ਜਵਾਬ ਦੇ ਦਿਓ ਕਿ ਮੇਰਾ ਮੁੱਖ ਮੰਤਰੀ ਬਣਨਾ ਜਾਂ ਮੁੱਖ ਮੰਤਰੀ ਦੇ ਅਹੁਦੇ ਲਈ ਲੜਨਾ ਇਹ ਜਾਇਜ਼ ਆ। ਤੇ ਮੈਂ ਵੀ ਉਹਨਾਂ ਨੂੰ ਸਪਸ਼ਟ ਕੀਤਾ ਵੀ ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਤੁਹਾਡਾ ਜਿਹੜਾ ਰੁਤਬਾ ਵਾ ਬਤੌਰ ਤੁਸੀਂ ਜਿਹੜੇ ਡੇਰਾ ਮੁਖੀ ਰਹੇ ਹੋ, ਇੱਥੇ ਤੇ ਵੱਡੇ ਵੱਡੇ ਪ੍ਰਧਾਨ ਮੰਤਰੀ ਨਤਮਸਤਕ ਹੁੰਦੇ ਆ ਕੇ, ਫਿਰ ਇੱਕ ਮੁੱਖ ਮੰਤਰੀ ਦੀ ਕੀ ਹੈਸੀਅਤ ਹੈ? ਦੂਜਾ ਸਵਾਲ ਮੈਂ ਉਹਨਾਂ ਨੂੰ ਇਹ ਕੀਤਾ ਕਿ ਪਿਛਲੇ ਇੱਕ ਸਾਲ ਤੋਂ ਬਹੁਤ ਸਾਰੇ ਵੱਖ-ਵੱਖ ਪਾਰਟੀਆਂ ਦੇ ਸਿਆਸੀ ਆਗੂ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਤੁਹਾਡੇ ਕੋਲ ਡੇਰੇ ਦੇ ਵਿੱਚ ਆਉਂਦੇ ਨੇ, ਤੁਹਾਡੇ ਨਾਲ ਆਪਣੀ ਤਸਵੀਰ ਖਿਚਾਉਂਦੇ ਨੇ ਔਰ ਉਹ ਅਖਬਾਰਾਂ ਦੇ ਵਿੱਚ ਤੇ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਜਾਰੀ ਕਰਕੇ ਇਹ ਹੋਣ ਦਾ ਦਾਅਵਾ ਕਰਦੇ ਨੇ, ਲੋਕਾਂ 'ਚ ਇਹ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਉਹ ਆਗੂ ਤੁਹਾਡੇ ਬਹੁਤ ਨੇੜੇ ਆ, ਤੁਹਾਨੂੰ ਤੁਹਾਡਾ ਕੋਈ ਫਾਲੋਅਰ, ਤੁਹਾਡਾ ਕੋਈ ਉਪਾਸ਼ਕ ਕਹਿ ਸਕੇ ਜਾਂ ਨਾ ਕਹਿ ਸਕੇ, ਪਰ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਤੁਹਾਨੂੰ ਚਾਹਣ ਵਾਲੇ ਆ, ਜਿਹੜੇ ਤੁਹਾਨੂੰ ਮੰਨਣ ਵਾਲੇ ਆ, ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਆ, ਉਹਨਾਂ ਦੇ ਵਿੱਚ ਇੱਕ ਸੁਨੇਹਾ ਜਾਂਦਾ ਹੈ ਵੀ ਇਹ ਜਿਹੜਾ ਆਗੂ ਹੈ ਬਾਬਾ ਜੀ ਦੇ ਬਹੁਤ ਨੇੜੇ ਆ। ਉਹ ਫਾਲੋਅਰ ਜਿਹੜੇ ਆ ਤੁਹਾਡੇ, ਉਹ ਕਿਤੇ ਨਾ ਕਿਤੇ ਉਸ ਤਸਵੀਰ ਜਿਹੜੀ ਤੁਹਾਡੀ ਉਹਦੇ ਨਾਲ ਖਿਚਾਈ ਹੁੰਦੀ ਆ, ਉਹਦੇ ਤੱਕ ਇੱਕ ਸੁਨੇਹਾ ਜਾਣ ਦਾ ਕੋਸ਼ਿਸ਼ ਹੁੰਦੀ ਆ ਵੀ ਤੁਸੀਂ ਉਸ ਬੰਦੇ ਦੀ ਹਮਾਇਤ ਕਰ ਰਹੇ ਹੋ। ਔਰ ਪਰ ਮੈਨੂੰ ਇਸ ਗੱਲ ਦੇ ਉੱਤੇ ਫਖਰ ਮਹਿਸੂਸ ਹੋਇਆ ਕਿ ਬਿਨਾਂ ਸਮਾਂ ਗਵਾਏ ਬਾਬਾ ਜੀ ਨੇ ਉਸੇ ਵੇਲੇ ਆਪਣੇ ਦਫ਼ਤਰ ਦੇ ਜਿਹੜੇ ਇੰਚਾਰਜ ਸੀਗੇ ਜਾਂ ਦਫ਼ਤਰ ਨੂੰ ਇਹ ਹੁਕਮ ਜਾਰੀ ਕਰ ਦਿੱਤਾ ਕਿ ਅੱਜ ਤੋਂ ਬਾਅਦ ਇੱਕ ਜਨਤਕ ਚਿੱਠੀ ਜਾਰੀ ਕਰ ਦਿਓ ਕਿ ਮੇਰੇ ਨਾਲ ਇਸ ਤੋਂ ਬਾਅਦ ਡੇਰੇ ਦੇ ਵਿੱਚ ਕੋਈ ਵੀ ਵੀਆਈਪੀ ਆ ਕੇ ਫੋਟੋ ਨਹੀਂ ਕਰਾਊਗਾ, ਆਮ ਬੰਦਿਆਂ ਵਾਂਗੂ ਉਹਨਾਂ ਨੂੰ ਆਉਣਾ ਪਊਗਾ ਔਰ ਆਮ ਬੰਦਿਆਂ ਵਾਂਗੂ ਸਾਡੇ ਨਾਲ ਜਿਹੜਾ ਉਹ ਬੈਠਣਾ ਪਊਗਾ। ਉਸੇ ਦਿਨ ਉਹ ਤਸਵੀਰ ਖਿਚਾਉਣ ਦੇ ਉੱਤੇ ਜਿਹੜੀ ਉਹ ਪਾਬੰਦੀ ਜਾਰੀ ਕਰ ਦਿੱਤੀ ਗਈ, ਉਹਦੇ ਲਈ ਤੁਹਾਡਾ ਕੋਟਨ ਕੋਟ ਧੰਨਵਾਦ ਹੈ। ਤੀਜੀ ਗੱਲ ਜਿਹੜੀ ਉਹਨਾਂ ਨੂੰ ਮੈਂ ਪੁੱਛੀ ਕਿ ਵੱਖ-ਵੱਖ ਪਾਰਟੀਆਂ ਦੇ ਲੋਕ, ਚਾਹੇ ਉਹ ਵਿਰੋਧੀ ਪਾਰਟੀ ਦੇ ਹੋਣ, ਚਾਹੇ ਉਹ ਸੱਤਾਧਾਰੀ ਆਗੂ ਹੋਣ, ਉਹ ਤੁਹਾਡੇ ਕੋਲ ਆਉਂਦੇ ਨੇ ਤੇ ਤੂੰ ਤੁਸੀਂ ਕਦੀ ਉਹਨਾਂ ਨੂੰ ਇਹ ਗੱਲ ਪੁੱਛੀ ਨਹੀਂ ਕਿ ਤੁਹਾਡੇ ਕੋਲ ਪੰਜਾਬ ਨੂੰ ਬਚਾਉਣ ਲਈ ਪਲਾਨ ਕੀ ਹੈ, ਤੁਹਾਡੇ ਕੋਲ ਬਚਾ ਪੰਜਾਬ ਨੂੰ ਬਚਾਉਣ ਲਈ ਕੋਈ ਕਿਸ ਤਰੀਕੇ ਦਾ ਰੋਡ ਮੈਪ ਹੈ, ਕਿਸੇ ਚੀਜ਼ ਨੂੰ ਤੁਸੀਂ ਉਹ ਲੀਕਦੇ ਹੋ ਵੀ ਪੰਜਾਬ ਬਚ ਕਿਸ ਤਰ੍ਹਾਂ ਸਕਦਾ, ਪੰਜਾਬ ਦੀ ਜਵਾਨੀ ਕਿਸ ਤਰ੍ਹਾਂ ਬਚ ਸਕਦੀ ਹੈ, ਪੰਜਾਬ ਕਿਵੇਂ ਬਚ ਸਕਦਾ, ਕੋਈ ਇਹ ਯੋਜਨਾ ਤੁਹਾਡੇ ਕੋਲ ਹੈਗੀ ਹੈ? ਕੀ ਪੰਜਾਬ ਜਿਹੜਾ ਆਟਾ, ਦਾਲ, ਬਿਜਲੀ ਤੇ ਬੱਸ ਦੇ ਸਫ਼ਰ ਦੇ ਨਾਲ ਹੀ ਤਰੱਕੀ ਕਰ ਸਕਦਾ, ਇਹ ਫ੍ਰੀ ਦੇਣ ਦੇ ਨਾਲ? ਕੀ ਤੁਸੀਂ ਉਹਨਾਂ ਆਗੂਆਂ ਨੂੰ ਇਹ ਕਦੀ ਸਵਾਲ ਨਹੀਂ ਕਰਦੇ? ਤੇ ਉਹਨਾਂ ਨੇ ਮੈਨੂੰ ਅੱਗੋਂ ਸਾਫ਼ ਸ਼ਬਦਾਂ 'ਚ ਕਿਹਾ ਕਿ ਮੈਂ ਕੱਲੇ ਕੱਲੇ ਆਗੂ ਨੂੰ ਪੁੱਛਦਾ ਵਾਂ, ਸਲਾਹ ਦਿੰਦਾ ਵਾਂ, ਉਹਨਾਂ ਨੂੰ ਸਵਾਲ ਕਰਦਾ ਵਾਂ, ਪਰ ਸੱਚ ਪੁੱਛੋ ਨਾ ਉਹਨਾਂ ਕੋਲ ਕੋਈ ਜਵਾਬ ਹੁੰਦਾ, ਨਾ ਉਹਨਾਂ ਕੋਲ ਕੋਈ ਪਲਾਨ ਯੋਜਨਾ ਹੁੰਦੀ ਹੈ ਤੇ ਨਾ ਹੀ ਇਸ ਬਾਰੇ ਮੇਰੇ ਨਾਲ ਕੋਈ ਚਰਚਾ ਕਰਨਾ ਚਾਹੁੰਦੇ ਨੇ ਸਿਵਾਏ ਫੋਟੋ ਕਰਾਉਣ ਤੋਂ ਤੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਤੋਂ। ਇਹ ਵੀ ਬੜੇ ਸਾਫ਼ ਸ਼ਬਦਾਂ ਦੇ ਵਿੱਚ ਉਹਨਾਂ ਨੇ ਇਹ ਇਸ ਚੀਜ਼ ਦਾ ਵੀ ਮੈਨੂੰ ਜਵਾਬ ਦਿੱਤਾ ਔਰ ਜੋ ਜੋ ਮੇਰੇ ਮਨ ਦੇ ਵਿੱਚ ਸੀਗਾ ਉਹ ਗੱਲਾਂ ਮੈਂ ਪੁੱਛੀਆਂ ਜਿਹੜੀਆਂ ਅੱਜ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨ ਲੱਗਾ ਦੋ ਦਿਨ ਬਾਅਦ। ਚੌਥੀ ਚੀਜ਼ ਉਹਨਾਂ ਨੂੰ ਮੈਂ ਪੁੱਛੀ ਕਿ ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਪੰਜਾਬ ਨੂੰ ਬਚਾਉਣ ਲਈ ਕਿਸੇ ਵੀ ਪਾਰਟੀ ਜਾਂ ਕਿਸੇ ਆਗੂ ਕੋਲ ਕੋਈ ਪਲਾਨ ਨਹੀਂ ਹੈ? ਉਹਨਾਂ ਕੋਲ ਸਿਰਫ ਇੱਕੋ ਪਲਾਨ ਹੁੰਦਾ, ਉਹ ਹਮੇਸ਼ਾ ਇੱਕੋ ਮੋੜ ਦੇ ਉੱਤੇ ਹੁੰਦੇ ਆ ਕਿ ਮੈਂ ਆਪਣੀ ਚੋਣ ਕਿਵੇਂ ਜਿੱਤਣੀ ਹੈ, ਮੈਂ ਜੋੜ ਤੋੜ ਕਿਵੇਂ ਕਰਨਾ ਵਾ, ਸਾਰਾ ਕੁਝ ਮਤਲਬ ਚੋਣ ਜਿੱਤਣ ਤੱਕ ਹੀ ਸੀਮਤ ਰਹਿ ਗਿਆ ਵਾ। ਮੇਰਾ ਮੰਨਣਾ ਕਿ ਪੰਜਾਬ ਦੇ ਜੇ ਭਲੇ ਲਈ ਇਹਨਾਂ ਕੋਲ ਕੋਈ ਪਲਾਨ ਨਹੀਂ ਹੈ, ਕੋਈ ਇਹਨਾਂ ਕੋਲ ਕੋਈ ਰੋਡ ਮੈਪ ਨਹੀਂ ਹੈ। ਔਰ ਇਹਦੇ ਬਾਰੇ ਵੀ ਉਹਨਾਂ ਮੈਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਹਾ ਕਿ ਸਵਾਏ ਚੋਣ ਜਿੱਤਣ ਤੋਂ, ਸਵਾਏ ਜੋੜ ਤੋੜ ਕਰਨ ਤੋਂ ਉਹਨਾਂ ਕੋਲ ਕੋਈ ਪਲਾਨ ਨਹੀਂ ਹੁੰਦਾ ਤੇ ਕੋਈ ਗੱਲਬਾਤ ਉਹਨਾਂ ਦੇ ਕੋਲ ਨਹੀਂ ਹੁੰਦੀ। ਸਿਰਫ ਜੋੜ ਤੋੜ ਦੀ ਰਾਜਨੀਤੀ ਜਿਹੜੀ ਬਣ ਕੇ ਰਹਿ ਗਈ ਹੈ। ਹਰ ਲੀਡਰ ਜਿਹੜਾ ਉਹ ਇਲੈਕਸ਼ਨ ਮੋਡ ਦੇ ਉੱਤੇ ਹੈ ਵੀ ਮੈਂ ਚੋਣ ਕਿਸ ਤਰ੍ਹਾਂ ਜਿੱਤਣੀ ਆ, ਮੈਨੂੰ ਉੱਥੋਂ ਵੋਟ ਕਿੰਨੀ ਪੈਣੀ ਆ, ਮੈਂ ਕਿੱਥੋਂ ਕਮਜ਼ੋਰ ਆ, ਮੈਂ ਉੱਥੋਂ ਕਿਸ ਤਰ੍ਹਾਂ ਹਾਵੀ ਹੋਣਾ। ਇਸ ਤੋਂ ਬਗੈਰ ਉਹਨਾਂ ਨੂੰ ਸੁੱਝਦਾ ਹੀ ਕੁਛ ਨਹੀਂ। ਫਿਰ ਮੈਂ ਪੁੱਛਿਆ ਕਿ ਤੁਹਾਨੂੰ ਨਹੀਂ ਲੱਗਾ ਕਿ ਸਿਆਸੀ ਆਗੂਆਂ ਤੇ ਹਾਕਮਾਂ ਨੇ ਪਿਛਲੇ ਲੰਮੇ ਸਮੇਂ ਤੋਂ ਜਨਤਾ ਦੀ ਜਿਹੜੀ ਸੋਚਣ ਸ਼ਕਤੀ ਉਹਨੂੰ ਖਤਮ ਕਰ ਦਿੱਤਾ ਵਾ, ਜਨਤਾ ਦੀਆਂ ਜਿਹੜੀਆਂ ਮੰਗਾਂ ਵਾ, ਜਨਤਾ ਦੇ ਜਿਹੜੇ ਸਹੀ ਹੱਕ ਆ ਉਹਨਾਂ ਦੇ ਉੱਤੇ ਉਹਨਾਂ ਦਾ ਧਿਆਨ ਨਾ ਜਾਵੇ, ਉਹਨਾਂ ਨੂੰ ਲਾਲਚ ਦੇ ਵਿੱਚ ਜਕੜ ਲਿਆ ਵਾ। ਆਟੇ, ਦਾਲ, ਬਿਜਲੀ ਆ ਬੱਸ ਪਾਸਾਂ ਮੁਫਤ ਦੀਆਂ ਚੀਜ਼ਾਂ ਤੱਕ ਹੀ ਸੀਮਤ ਕਰਕੇ ਰੱਖ ਦਿੱਤਾ ਵਾ, ਇਸ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ। ਤੇ ਜਨਤਾ ਸੱਚ ਦੇ ਵਿੱਚ, ਮੈਂ ਤੁਹਾਨੂੰ ਦੱਸਾਂ, ਉਹਨਾਂ ਨਾਲ ਮੈਂ ਇਹ ਗੱਲ ਕੀਤੀ ਵੀ ਜਨਤਾ ਸੱਚ ਦੇ ਵਿੱਚ ਲੀਡਰਾਂ ਤੋਂ ਉਹਦਾ ਵਿਸ਼ਵਾਸ ਜਿਹੜਾ ਜਨਤਾ ਤੋਂ ਉੱਠ ਚੁੱਕਾ ਵਾ। ਉਹ ਵੀ ਇਹੋ ਸੋਚਦੀ ਆ ਕਿ ਜੋ ਇਹ ਲੀਡਰ ਸਾਰੇ ਝੂਠੇ ਆ, ਜੋ ਇਹਨਾਂ ਕੋਲੋਂ ਮਿਲਦਾ ਵਾ ਮੌਕੇ ਦੇ ਉੱਤੇ ਲੈ ਲਿਆ ਜਾਵੇ, ਬਣ ਕੇ ਇਹਨਾਂ ਕੁਝ ਨਹੀਂ ਕਰਨਾ। ਕੀ ਇਹ ਸੱਚ ਨਹੀਂ ਹੈ? ਮੇਰੇ ਨਾਲ ਇਸ ਗੱਲ ਦੇ ਉੱਤੇ ਉਹਨਾਂ ਨੇ ਪੂਰੀ ਸਹਿਮਤੀ ਜਤਾਈ ਕਿ ਬਿਲਕੁਲ ਲੋਕਾਂ ਨੂੰ ਵੀ ਲਾਚਾਰ ਤੇ ਬੇਬਸ ਜਿਹੜਾ ਕਰ ਦਿੱਤਾ ਗਿਆ ਵਾ, ਇਹਦੇ ਉੱਤੇ ਕੋਈ ਸੋਚਣਾ ਹੀ ਨਹੀਂ ਚਾਹੁੰਦਾ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਲੋਕ ਜਿਹੜੇ ਮੇਨ ਮੁੱਦੇ ਆ ਸਾਡੇ ਪੰਜਾਬ ਦੇ, ਸਾਡੇ ਧਰਮ ਦੇ, ਮੈਂ ਉਹਨਾਂ ਨੂੰ ਕਿਹਾ ਕਿ ਲੋਕ ਧੜਾ ਧੜ ਜਿਹੜੇ ਧਰਮ ਤਬਦੀਲੀ ਕਰ ਰਹੇ ਆ। ਦੇਖੋ, ਮੈਂ ਇਸ ਚੀਜ਼ ਦੇ ਵਿੱਚ ਨਹੀਂ ਪੈਂਦਾ ਕਦੀ, ਮੈਂ ਧਰਮ ਤਬਦੀਲੀ ਸਾਰੀ ਦੇ ਉਲਟ ਆ, ਚਾਹੇ ਕੋਈ ਸਿੱਖ ਕ੍ਰਿਸਚਨ ਬਣੇ, ਚਾਹੇ ਕੋਈ ਕ੍ਰਿਸਚਨ ਸਿੱਖ ਬਣੇ, ਚਾਹੇ ਕੋਈ ਹਿੰਦੂ ਆਪਣਾ ਧਰਮ ਬਦਲ ਕੇ ਮੁਸਲਮਾਨ ਬਣੇ। ਇਹ ਕਿਉਂ ਹੋ ਰਹੀ ਆ, ਕਿਸ ਮਜਬੂਰੀ ਦੇ ਵਿੱਚ ਹੋ ਰਹੀ ਆ? ਕੀ ਇਹਦੇ ਬਾਰੇ ਤੁਹਾਡੀ ਕਦੀ ਕਿਸੇ ਨਾਲ ਚਰਚਾ ਨਹੀਂ ਹੋਈ? ਤੁਸੀਂ ਕਦੀ ਐਡੇ ਵੱਡੇ ਤੁਸੀਂ ਧਾਰਮਿਕ ਆਗੂ ਹੋ, ਐਡਾ ਵੱਡਾ ਤੁਹਾਡਾ ਆਪਦਾ ਸਾਮਰਾਜ ਹੈ, ਤੁਸੀਂ ਕਦੀ ਪੰਥਕ ਆਗੂਆਂ ਨੂੰ ਇਹਦੇ ਉੱਤੇ ਚਰਚਾ ਕਰਨ ਦਾ ਤੁਹਾਨੂੰ ਮੌਕਾ ਨਹੀਂ ਮਿਲਿਆ, ਉਹਨਾਂ ਨੂੰ ਤੁਸੀਂ ਕੋਈ ਸਲਾਹ ਨਹੀਂ ਦਿੱਤੀ? ਤੇ ਉਹਨਾਂ ਨੇ ਮੈਨੂੰ ਬੜਾ ਸਟੀਕ ਜਿਹੜਾ ਉਹ ਜਵਾਬ ਦਿੱਤਾ ਕਿ ਇਸ ਸੰਬੰਧੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਪਹਿਲੇ ਜਥੇਦਾਰ ਸੀਗੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨਾਲ ਗੱਲਬਾਤ ਕੀਤੀ, ਜੋ ਮੇਰੇ ਮਨ ਦੇ ਵਿੱਚ ਸੀਗਾ। ਕਹਿੰਦੇ ਉਹਨਾਂ ਨੂੰ ਮੈਂ ਸਲਾਹ ਦਿੱਤੀ ਕਿ ਪਿੰਡਾਂ ਪਿੰਡਾਂ ਦੇ ਵਿੱਚ ਵੱਖ-ਵੱਖ ਜਾਤਾਂ ਦੇ ਧਰਮਾਂ ਦੇ ਨਾਂ ਦੇ ਉੱਤੇ ਗੁਰਦੁਆਰੇ ਬਹੁਤ ਗਿਣਤੀ ਦੇ ਵਿੱਚ ਬਣੇ ਨੇ, ਇੱਕ ਇੱਕ ਗੁਰਦੁਆਰਾ ਕੀਤਾ ਜਾਵੇ, ਲੋਕਾਂ ਦਾ ਆਪਸੀ ਭਾਈਚਾਰਾ ਜਿਹੜਾ ਵਧੇ, ਲੋਕਾਂ ਦੇ ਵਿੱਚ ਜਿਹੜਾ ਵਿਤਕਰਾ ਹੁੰਦਾ ਵਾ ਐਸੀ ਭਾਈਚਾਰੇ ਦੇ ਨਾਲ ਉਹ ਰੁਕੇ ਤੇ ਸਾਡੀ ਜਿਹੜੀ ਧਰਮ ਤਬਦੀਲੀ ਜਿਹੜੀ ਰੁਕ ਸਕਦੀ ਆ। ਇਹਦੇ ਉੱਤੇ ਕਹਿੰਦੇ ਮੈਂ ਬੜੀ ਲੰਬੀ ਚੌੜੀ ਉਹਨਾਂ ਦੇ ਨਾਲ ਚਰਚਾ ਕੀਤੀ। ਕਹਿੰਦੇ ਮੈਂ ਵੀ ਗੱਲ ਕਹੀ ਕਿ ਤੁਸੀਂ ਜਦੋਂ ਪੰਥਕ ਆਗੂ, ਪੰਥਕ ਧਿਰਾਂ ਆਪਸ ਵਿੱਚ, ਇਹ ਬੜੀ ਵੱਡੀ ਗੱਲ ਕਹੀ ਉਹਨਾਂ ਨੇ ਮੈਨੂੰ ਕਿ ਜਦੋਂ ਵੀ ਪੰਥਕ ਆਗੂ ਤੇ ਪੰਥਕ ਧਿਰਾਂ ਆਪਸ ਦੇ ਵਿੱਚ ਲੜਾਈ ਕਰਦੀਆਂ ਵਾ, ਉਹਦਾ ਫਾਇਦਾ ਜਿਹੜਾ ਉਹ ਡੇਰਿਆਂ ਨੂੰ ਹੁੰਦਾ ਵਾ, ਲੋਕਾਂ ਦਾ ਝੁਕਾਅ ਜਿਹੜਾ ਡੇਰਿਆਂ ਵੱਲ ਹੁੰਦਾ ਵਾ। ਪਰ ਮੈਂ ਇਹ ਫਾਇਦਾ ਨਹੀਂ ਲੈਣਾ ਚਾਹੁੰਦਾ। ਪਰ ਇਸ ਗੱਲ ਦੇ ਉੱਤੇ ਕੋਈ ਆਉਣ ਨੂੰ ਤਿਆਰ ਨਹੀਂ। ਸੱਚ ਪੁੱਛੋ ਕਹਿੰਦੇ ਨਾ ਕੋਈ ਸੁਣਨਾ ਚਾਹੁੰਦਾ, ਨਾ ਕੋਈ ਮੰਨਣਾ ਚਾਹੁੰਦਾ। ਮੈਂ ਤੇ ਅੱਗੇ ਕਹਿਣਾ ਕਿ ਮੇਰੇ ਡੇਰੇ ਦੇ ਉੱਤੇ ਜੇ ਕੋਈ ਭੇਦਭਾਵ ਨਹੀਂ ਹੁੰਦਾ, ਤੁਸੀਂ ਅੱਜ ਆ ਕੇ ਵੇਖ ਹੀ ਲਿਆ ਵਾ ਤੇ ਕੁਝ ਵੀ ਨਹੀਂ ਦੱਸਿਆ। ਉੱਥੇ ਐਸੀ ਵੀ ਇਸੇ ਤਰ੍ਹਾਂ ਵਾ, ਪਤਾ ਹੀ ਨਹੀਂ ਲੱਗਦਾ ਕੌਣ ਐਸੀ ਆ, ਕੌਣ ਜੱਟ ਆ, ਕੌਣ ਬ੍ਰਾਹਮਣ ਆ, ਸਾਰੇ ਇੱਕੋ ਜਗ੍ਹਾ ਦੇ ਉੱਤੇ ਰਹਿੰਦੇ ਆ, ਇੱਕੋ ਜਗ੍ਹਾ ਦੇ ਉੱਤੇ ਸੇਵੇ ਸੇਵਾ ਕਰਨ ਡਏ ਆ। ਤੇ ਇਹ ਚੀਜ਼ਾਂ ਜੇ ਉੱਥੇ ਵੀ ਹੋਣਗੀਆਂ ਉਹਨਾਂ ਗੁਰਦੁਆਰਿਆਂ ਦੇ ਵਿੱਚ ਵੀ ਹੋਣਗੀਆਂ, ਤੇ ਫਿਰ ਧਰਮ ਤਬਦੀਲੀ ਕਿਸ ਤਰ੍ਹਾਂ ਹੋਊਗੀ? ਪਰ ਇਸ ਗੱਲ ਨੂੰ ਨਾ ਕਹਿੰਦੇ ਕੋਈ ਮੰਨਣਾ ਚਾਹੁੰਦਾ, ਨਾ ਇਹਦੇ ਉੱਤੇ ਕੋਈ ਚਰਚਾ ਕਰਨਾ ਚਾਹੁੰਦਾ। ਫਿਰ ਵੱਡਾ ਸਵਾਲ ਜਿਹੜਾ ਪੰਜਾਬ ਦਾ ਵਾ, ਮੈਂ ਉਹਨਾਂ ਨੂੰ ਇਹ ਵੀ ਕੀਤਾ ਕਿ ਪੰਜਾਬ 'ਚ ਇੰਨਾ ਗੈਂਗਸਟਰਵਾਦ ਵੱਧ ਗਿਆ, ਇੰਨੇ ਪੰਜਾਬ ਦੇ ਵਿੱਚ ਬੱਚੇ ਜਿਹੜੇ ਉਹ ਨਸ਼ੇ ਦੀ ਭੇਂਟ ਚੜ੍ਹ ਰਹੇ ਆ, ਰੋਜ਼ ਪੰਜਾਬ ਦੇ ਵਿੱਚ ਮੌਤਾਂ ਹੋਣ ਡਈਆਂ ਵਾ, ਸਰਕਾਰ ਕੀ, ਮੈਂ ਸਪਸ਼ਟ ਸਵਾਲ ਕੀਤਾ ਸੀਗਾ ਕਿ ਸਰਕਾਰ ਕੀ, ਬਾਬਾ ਜੀ ਤੁਸੀਂ ਵੀ ਰੈਲੀਆਂ 'ਚ ਸ਼ਾਮਲ ਹੋ ਰਹੇ ਹੋ ਇਹਨਾਂ ਦੀਆਂ ਦੇ ਵਿੱਚ, ਕੀ ਇਹਦੇ ਨਾਲ ਨਸ਼ਾ ਜਿਹੜਾ ਉਹ ਰੁਕ ਸਕਦਾ ਵਾ? ਇਹਦੇ ਨਾਲ ਜਿਹੜੀ ਉਹ ਕ੍ਰਾਈਮ ਆ ਪੰਜਾਬ ਦਾ ਰੁਕ ਸਕਦਾ ਵਾ? ਬੱਚਿਆਂ ਦਾ ਜਿਹੜਾ ਇਹ ਨਸ਼ਾ ਵਾ, ਨਾ ਤੇ ਨਸ਼ਾ ਬੱਚੇ ਮਾਰਨ ਨਾਲ ਰੁਕਣਾ ਵਾ, ਨਾ ਬੱਚੇ ਨਸ਼ਿਆਂ ਦੇ ਨਾਲ ਮਰਨ ਨਾਲ ਰੁਕਣਾ ਵਾ, ਨਾ ਗੈਂਗਸਟਰ ਮਾਰਨ ਨਾਲ ਰੁਕਣਾ ਵਾ। ਇਹ ਨਸ਼ਾ ਤੇ ਕ੍ਰਾਈਮ ਤੁਹਾਡਾ ਉਦੋਂ ਰੁਕਣਾ ਜਦੋਂ ਬੱਚਿਆਂ ਨੂੰ ਇੱਜ਼ਤ ਮਾਣ ਵਾਲਾ ਕੰਮ ਮਿਲੂਗਾ। ਤੇ ਮੈਂ ਕਿਹਾ ਜੀ ਮੇਰੇ ਕੋਲ ਤੇ ਇੱਕ ਮੇਰੀ ਸੋਚ ਸਮਝ, ਛੋਟੀ ਜਿਹੀ ਮੇਰੀ ਸੋਚ ਹੈ, ਉਹਦਾ ਉਹਦੇ ਅਨੁਸਾਰ ਮੇਰੇ ਕੋਲ ਤੇ ਇਹਦਾ ਇੱਕ ਹੱਲ ਹੈਗਾ ਕਿ ਪੰਜਾਬ ਦਾ ਜਿੰਨਾ ਕਾਰੋਬਾਰ ਸੀਗਾ ਉਹ ਸਾਰੇ ਸਿਆਸੀ ਲੀਡਰ ਖਾ ਗਏ। ਹੁਣ ਪੰਜਾਬ ਕੋਲ ਸਿਰਫ ਇੱਕ ਕੰਮ ਬਚਿਆ ਕਿ ਜੇ ਪੰਜਾਬ ਦਾ ਵਾਹਗਾ ਅਟਾਰੀ ਬਾਰਡਰ ਖੋਲ੍ਹ ਦਿੱਤਾ ਜਾਵੇ ਤੇ ਸਾਰਾ ਪੰਜਾਬ ਜਿਹੜਾ ਇੱਥੋਂ ਰੋਟੀ ਖਾ ਸਕਦਾ ਵਾ। ਬੱਚੇ ਕ੍ਰਾਈਮ, ਜੁਰਮ ਛੱਡ ਕੇ, ਨਸ਼ਾ ਛੱਡ ਕੇ ਆਪਦੇ ਇੱਜ਼ਤ ਮਾਣ ਵਾਲਾ ਕੰਮ ਕਰਨਗੇ ਔਰ ਸਭ ਤੋਂ ਸੌਖਾ ਵਾ, ਮਤਲਬ ਕਿਸਾਨ ਵੀ ਸਾਡਾ ਸੌਖਾ ਹੋ ਜਾਊਗਾ। ਸਾਡੀ ਲੜਾਈ ਹਮੇਸ਼ਾ ਕੇਂਦਰ ਨਾਲ ਐਮਐਸਪੀ ਤੇ ਰਹਿੰਦੀ ਆ, ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਆ। ਜੇ ਸਾਡਾ ਬਾਰਡਰ ਖੁੱਲ ਜਾਵੇ ਤੇ ਸਾਡਾ ਤੇ ਵੱਧ ਰੇਟਾਂ ਦੇ ਉੱਤੇ ਅਨਾਜ ਵੀ ਸਾਰਾ ਉੱਧਰ ਵਿਕ ਸਕਦਾ ਵਾ। ਉਹਨਾਂ ਦੇਸ਼ਾਂ ਦੇ ਵਿੱਚ ਜਿਹੜੇ ਸਾਰਕ ਦੇਸ਼ ਜਿਨ੍ਹਾਂ ਨਾਲ ਸਾਡਾ ਸਮਝੌਤਾ ਵਾ, ਨੌ ਦੇਸ਼ਾਂ ਦੇ ਨਾਲ, ਉੱਥੋਂ ਚੀਜ਼ਾਂ ਆ ਵੀ ਸਕਦੀਆਂ, ਮਹਿੰਗਾਈ ਵੀ ਘਟ ਸਕਦੀ ਆ, ਉੱਥੇ ਸਾਡੀਆਂ ਚੀਜ਼ਾਂ ਜਾ ਵੀ ਸਕਦੀਆਂ ਵਾ। ਔਰ ਤੁਹਾਡਾ ਜਿਹੜਾ ਮੋਦੀ ਸਾਹਿਬ ਨਾਲ ਵੀ ਬਹੁਤ ਨੇੜ ਹੈ, ਤੁਹਾਨੂੰ ਬੀਜੇਪੀ ਦੇ ਆਗੂ ਵੀ ਮੰਨਦੇ ਨੇ, ਹਰ ਪਾਰਟੀ ਦੇ ਆਗੂ ਤੁਹਾਨੂੰ ਮੰਨਦੇ ਨੇ, ਤੇ ਤੁਸੀਂ ਕਮ ਸੇ ਕਮ ਸਰਹੱਦ ਖੋਲ੍ਹਣ ਦੀ ਬੇਨਤੀ ਕਰੋ, ਪੰਜਾਬ ਨੂੰ ਬਚਾਉਣ ਦੀ ਬੇਨਤੀ ਕਰੋ। ਤੇ ਅੱਗੋਂ ਉਹਨਾਂ ਨੇ ਮੈਨੂੰ ਇਹੋ ਗੱਲ ਕਹੀ ਕਿ ਵਾਕਿਆ ਹੀ ਇੱਕੋ ਹੱਲ ਪੰਜਾਬ ਕੋਲ ਬਚਿਆ ਵਾ ਕਿ ਪੰਜਾਬ ਦਾ ਬਾਰਡਰ ਖੁੱਲ ਜਾਵੇ ਤੇ ਪੰਜਾਬ ਦੇ ਲੋਕ ਜਿਹੜੇ ਉਹ ਸੁੱਖ ਦੀ ਰੋਟੀ ਖਾ ਸਕਦੇ ਆ, ਪੰਜਾਬ ਦੇ ਲੋਕ ਨਸ਼ਿਆਂ ਤੋਂ ਨਿਕਲ ਸਕਦੇ ਆ, ਪੰਜਾਬ ਦੇ ਲੋਕ ਜਿਹੜੇ ਗੈਂਗਸਟਰਵਾਦ ਤੋਂ ਨਿਕਲ ਸਕਦੇ ਆ। ਔਰ ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਵੀ ਇਹ ਗੱਲ ਮੈਂ ਅੱਗੇ ਵੀ ਕਈ ਵਾਰੀ ਕੀਤੀ ਹੈ ਔਰ ਭਰੋਸਾ ਦਿਵਾਉਣਾ ਵਾ ਕਿ ਅੱਗੋਂ ਵੀ ਜਿਹੜਾ ਆਗੂ ਆਊਗਾ ਜਾਂ ਜਿਹਦੇ ਨਾਲ ਚਰਚਾ ਹੋਊਗੀ, ਮੈਂ ਉਹਦੇ ਨਾਲ ਇਹ ਗੱਲ ਜਿਹੜੀ ਦੁਬਾਰਾ ਕਰੂੰਗਾ। ਫੇਰ ਮੈਂ ਕਿਹਾ ਕਿ ਬਾਬਾ ਜੀ, ਇਹ ਜਿਹੜੇ ਆਗੂ ਤੁਹਾਡੇ ਨਾਲ ਆ ਕੇ ਕਮਰੇ 'ਚ ਬੰਦ ਮੀਟਿੰਗਾਂ ਕਰਦੇ ਆ, ਤੁਹਾਡੇ ਨਾਲ ਤਸਵੀਰਾਂ ਖਿਚਾ ਕੇ ਚੱਲ ਜਾਂਦੇ ਆ, ਜੇ ਤੁਹਾਡੀ ਕਮਰੇ ਦੇ ਵਿੱਚ ਸਲਾਹ ਨਹੀਂ ਮੰਨਦੇ ਤੇ ਇਹਨਾਂ ਨੂੰ ਜਨਤਕ ਤੌਰ ਦੇ ਉੱਤੇ ਬੋਲਿਆ ਕਰੋ, ਇਹਨਾਂ ਨੂੰ ਜਨਤਕ ਤੌਰ ਦੇ ਉੱਤੇ ਨਸੀਹਤ ਦਿਆ ਕਰੋ, ਤਾਂ ਜੋ ਇਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋਵੇ ਵੀ ਅਸੀਂ ਜੇ ਏਡੇ ਵੱਡੇ ਆਗੂ ਦੀ ਗੱਲ ਨਹੀਂ ਮੰਨ ਰਹੇ, ਏਡੇ ਵੱਡੇ ਧਾਰਮਿਕ ਆਗੂ ਦੀ, ਤੇ ਸਾਡਾ ਜਨਤਕ ਤੌਰ ਤੇ ਵੋਟਾਂ ਦੇ ਵਿੱਚ ਨੁਕਸਾਨ ਹੋਊਗਾ। ਤੁਹਾਨੂੰ ਬੋਲਣਾ ਚਾਹੀਦਾ ਵਾ, ਲੱਖਾਂ ਕਰੋੜਾਂ ਲੋਕ ਤੁਹਾਨੂੰ ਸੁਣਦੇ ਆ, ਤੁਹਾਡੇ ਫਾਲੋਅਰ ਆ। ਤੇ ਅੱਗੋਂ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਵੀ ਕਿਸੇ ਨੇ ਨਹੀਂ ਸੁਣਨਾ, ਇੱਥੋਂ ਸੁਣਨਾ ਵਾ ਤੇ ਉੱਥੇ ਜਾ ਕੇ ਭੁੱਲ ਜਾਣਾ ਵਾ। ਫੇਰ ਮੈਂ ਉਹਨਾਂ ਨੂੰ ਇਹਦੇ ਉੱਤੇ ਮਾਫੀ ਚਾਹੁੰਦਾ। ਮੈਂ ਇੱਕ ਗੱਲ ਕਹੀ ਕਿ ਜਦੋਂ ਤੁਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਸਤਸੰਗ ਕਰਦੇ ਹੋ, ਉਹਨਾਂ ਦੇ ਸਾਹਮਣੇ ਜਿਹੜੇ ਤੁਸੀਂ ਬਚਨ ਕਰਦੇ ਹੋ, ਜਿਹੜੀ ਤੁਸੀਂ ਸਿੱਖਿਆ ਦਿੰਦੇ ਹੋ, ਕੀ ਤੁਹਾਨੂੰ ਲੱਗਦਾ ਵੀ ਜੇ ਤੁਹਾਡੇ ਅੱਗੇ ਛੇ ਸੱਤ ਲੱਖ ਬੰਦਾ ਜਾਂ ਲੱਖ ਬੰਦਾ ਬੈਠਾ ਹੁੰਦਾ ਵਾ, ਉਹ ਘਰ ਜਾ ਕੇ ਵੀ ਉਸ ਚੀਜ਼ ਦੇ ਉੱਤੇ ਅਮਲ ਕਰਦਾ ਵਾ? ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਉਹਦੇ ਉੱਤੇ ਅਮਲ ਕਰਦੇ ਆ। ਇਕੱਲੇ ਤੁਹਾਡੇ ਡੇਰੇ ਦੇ ਨਹੀਂ, ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ, ਚਾਹੇ ਹਰਿਮੰਦਰ ਸਾਹਿਬ ਚਲੇ ਜਾਓ, ਚਾਹੇ ਕਿਸੇ ਮੰਦਿਰ ਦੇ ਵਿੱਚ ਚਲੇ ਜਾਓ, ਚਾਹੇ ਚਰਚ, ਚਾਹੇ ਮਸਜਿਦ ਦੇ ਵਿੱਚ, ਜੋ ਲੋਕ ਉੱਥੋਂ ਸੁਣ ਕੇ ਆਉਂਦੇ ਆ, ਬਾਹਰ ਤੇ ਆਪਾਂ ਜਾ ਕੇ ਪ੍ਰਮਾਤਮਾ ਦੀ ਸਿੱਖਿਆ ਦੇ ਉੱਤੇ ਆਪਾਂ ਅਮਲ ਹੀ ਨਹੀਂ ਕਰਦੇ, ਤੇ ਕੀ ਫਿਰ ਸਤਸੰਗ ਬੰਦ ਹੋ ਜਾਣੇ ਚਾਹੀਦੇ ਆ? ਕੀਰਤਨ ਬੰਦ ਹੋ ਜਾਣੇ ਚਾਹੀਦੇ ਆ? ਉਪਦੇਸ਼ ਦੇਣੇ ਬੰਦ ਹੋ ਜਾਣੇ ਚਾਹੀਦੇ ਆ? ਸੋ ਆਪਣਾ ਫਰਜ਼ ਜਿਹੜਾ ਉਹ ਨਿਭਾਉਂਦੇ ਰਹਿਣਾ ਚਾਹੀਦਾ ਵਾ। ਔਰ ਸੁਣਨ ਵਾਲੇ ਸਾਨੂੰ ਤੇ ਇਗਨੋਰ ਕਰ ਸਕਦੇ ਆ, ਕਿਉਂਕਿ ਸਾਡੇ ਦੇ ਵਿੱਚ ਤੇ ਵੀਹ ਕਮੀਆਂ, ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਕਿ ਸਾਡੇ ਵਿੱਚ ਵੀਹ ਕਮੀਆਂ, ਵੀਹ ਲਾਲਚ ਹੋ ਸਕਦੇ ਆ ਵੀ ਅਸੀਂ ਤਾਂ ਬੋਲਦੇ ਆ, ਸਾਨੂੰ ਸ਼ੋਹਰਤ ਦਾ ਲਾਲਚ ਹੋਊਗਾ, ਸਾਨੂੰ ਕਿਸੇ ਨਾ ਕਿਸੇ ਪਾਰਟੀ ਤੋਂ ਟਿਕਟ ਦਾ ਲਾਲਚ ਹੋਊਗਾ, ਸਾਨੂੰ ਪੈਸੇ ਦਾ ਲਾਲਚ ਹੋਊਗਾ, ਪਰ ਤੁਹਾਡੇ ਕੋਲ ਤੇ ਸਾਰੀਆਂ ਚੀਜ਼ਾਂ, ਤੁਹਾਡੇ ਉੱਤੇ ਲੋਕ ਸ਼ੰਕਾ ਕਿਉਂ ਕਰਨਗੇ? ਤੁਹਾਨੂੰ ਤੇ ਰੀਝ ਨਾਲ ਸੁਣਨਗੇ। ਤੁਹਾਨੂੰ ਨਾ ਤੇ ਸ਼ੋਹਰਤ ਦੀ ਕਮੀ, ਨਾ ਕੋਈ ਸੱਤਾ ਦੀ ਕਮੀ, ਨਾ ਤੁਹਾਨੂੰ ਕੋਈ ਪੈਸੇ ਦੀ ਕਮੀ। ਫੇਰ ਤੁਸੀਂ ਇਹਦੇ ਉੱਤੇ ਬੋਲਣਾ ਜ਼ਰੂਰ ਜਾਰੀ ਰੱਖੋ, ਪਰ ਇਹਦੇ ਉੱਤੇ ਉਹਨਾਂ ਮੈਨੂੰ ਕੋਈ ਬਹੁਤੀ ਹਾਮੀ ਨਹੀਂ ਭਰੀ ਵੀ ਮੈਂ ਇਹਨਾਂ ਨੂੰ ਪਬਲਿਕ ਤੌਰ ਦੇ ਉੱਤੇ ਨਸੀਹਤ ਦਊਂਗਾ। ਔਰ ਇਹਦੇ ਨਾਲ ਹੋਈ ਜਿਹੜੀ ਗੱਲਬਾਤ ਆ, ਉਹਦੇ ਵਿੱਚ ਮੈਂ ਬੇਨਤੀ ਕੀਤੀ ਕਿ ਮੈਂ ਤੁਹਾਡੇ ਇਸ ਗੱਲਬਾਤ ਤੋਂ ਬਾਅਦ ਮੈਂ ਬੇਨਤੀ ਕੀਤੀ ਕਿ ਮੈਂ ਤੁਹਾਡੇ ਡੇਰੇ ਦਾ ਪ੍ਰਬੰਧ ਵੀ ਵੇਖਣਾ ਚਾਹੁੰਦਾ।